ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਮੱਘਰ ਮਹੀਨੇ ਦੀ ਮੱਸਿਆ ਵਾਲੇ ਦਿਨ ਸੂਰਜ ਗ੍ਰਹਿਣ ਲੱਗਣ ਜਾ ਰਿਹਾ ਹੈ, ਭਾਵ ਕਿ ਇਸ ਦਿਨ ਮਹਾ ਸੰਜੋਗ ਬਣ ਰਿਹਾ ਹੈ ਤੇ ਇਸ ਦੇ ਨਾਲ ਹੀ ਛੇ ਰਾਸ਼ੀਆਂ ਹੋ ਜਾਣਗੀਆਂ ਧਨ ਦੇ ਨਾਲ ਮਾਲਾ ਮਾਲ। ਸੋ ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਮਾੜੀਆਂ ਕਿਰਨਾਂ ਤੁਹਾਡੇ ਤੇ ਅਸਰ ਨਾ ਪਾਉਣ ਤੇ ਉਸ ਦਾ ਚੰਗਾ ਪ੍ਰਭਾਵ ਤੁਹਾਡੀ ਜ਼ਿੰਦਗੀ ਨੂੰ ਖੁਸ਼ਹਾਲ ਕਰ ਦੇਵੇ। ਦੋਸਤੋ, ਮੱਘਰ ਮਹੀਨੇ ਦੇ ਵਿੱਚ ਪੈ ਰਹੀ ਮੱਸਿਆ ਤੇ ਬਹੁਤ ਹੀ ਵੱਡਾ ਸੰਜੋਗ ਬਣਨ ਜਾ ਰਿਹਾ ਹੈ। ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਬਣਿਆ ਹੈ ਮਹਾ ਦੁਰਲੱਭ ਸੰਜੋਗ ਤੇ ਬਾਰਾਂ ਰਾਸ਼ੀਆਂ ਦੇ ਵਿੱਚੋਂ ਛੇ ਰਾਸ਼ੀਆਂ ਹੋ ਜਾਣਗੀਆਂ ਧਨ ਦੇ ਨਾਲ ਮਾਲਾ ਮਾਲ। ਇਹਨਾਂ ਰਾਸ਼ੀ ਵਾਲਿਆਂ ਨੂੰ ਹੁਣ ਧਨਵਾਨ ਬਣਨ ਤੋਂ ਕੋਈ ਵੀ ਦਾਤਾ ਵੀ ਨਹੀਂ ਰੋਕ ਸਕਦਾ ਤੇ ਇਹਨਾਂ ਛੇ ਰਾਸ਼ੀ ਵਾਲਿਆਂ ਦੇ ਸਾਰੇ ਹੀ ਦੁੱਖ ਕਸ਼ਟ ਦੂਰ ਕਰਨ ਵਾਲੀ ਹੈ ਮਾਤਾ ਲਕਸ਼ਮੀ। ਹੁਣ ਇਹਨਾਂ ਦੇ ਜੀਵਨ ਵਿੱਚ ਆਉਣ ਵਾਲੀਆਂ ਹਨ ਬਸ ਖੁਸ਼ੀਆਂ ਹੀ ਖੁਸ਼ੀਆਂ, ਕਿਉਂਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਇਹਨਾਂ ਦੇ ਸਾਰੇ ਦੁੱਖ ਕੱਟੇ ਜਾਣਗੇ, ਜਿਸ ਨਾਲ ਹੁਣ ਇਹਨਾਂ ਦਾ ਜੀਵਨ ਬਦਲ ਜਾਵੇਗਾ। ਦੋਸਤੋ, ਕਿਹੜੀਆਂ ਹਨ ਉਹ ਖੁਸ਼ਨਸੀਬ ਰਾਸ਼ੀਆਂ ਜੋ ਇਸ ਦਿਨ ਮੱਸਿਆ ਵਾਲੇ ਦਿਨ ਸੂਰਜ ਗ੍ਰਹਿਣ ਦੇ ਮੌਕੇ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਕਰੋੜਪਤੀ ਬਣਨ ਵਾਲੀਆਂ ਹਨ, ਨਾਲ ਹੀ ਧਨ ਦੇ ਨਾਲ ਮਾਲਾ ਮਾਲ ਹੋ ਜਾਣਗੀਆਂ? ਅੱਜ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਉਹਨਾਂ ਭਾਗਸ਼ਾਲੀ ਰਾਸ਼ੀਆਂ ਦੇ ਬਾਰੇ ਦੱਸਣ ਵਾਲੇ ਹਾਂ। ਇਸ ਲਈ ਤੁਹਾਨੂੰ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ, ਬਿਲਕੁਲ ਵੀ ਮਿਸ ਨਾ ਕਰਨਾ, ਕਿਉਂਕਿ ਇਹ ਵੀਡੀਓ ਇਹਨਾਂ ਛੇ ਰਾਸ਼ੀ ਵਾਲਿਆਂ ਦੇ ਲਈ ਬਹੁਤ ਹੀ ਮਹੱਤਵਪੂਰਨ ਹੈ। ਦੋਸਤੋ, ਤੁਸੀਂ ਜਾਣਦੇ ਹੋ ਕਿ ਹਿੰਦੂ ਧਰਮ ਦੇ ਵਿੱਚ ਜੋਤਿਸ਼ ਸ਼ਾਸਤਰ ਦੇ ਵਿੱਚ ਮੱਸਿਆ ਦਾ ਬਹੁਤ ਹੀ ਖਾਸ ਮਹੱਤਵ ਮੰਨਿਆ ਜਾਂਦਾ ਹੈ। ਇਸ ਦਿਨ ਇਸ਼ਨਾਨ, ਦਾਨ, ਪੂਜਾ ਪਾਠ, ਦਰਪਣ ਆਦਿ ਕਰਨਾ ਬਹੁਤ ਹੀ ਲਾਭਕਾਰੀ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇਸ ਦਿਨ ਜੇਕਰ ਤੀਰਥਾਂ ਦਾ ਇਸ਼ਨਾਨ ਕਰਕੇ ਕਿਸੇ ਗਰੀਬ ਨੂੰ ਦਾਨ ਤੇ ਪੂਜਾ ਪਾਠ ਕੀਤਾ ਜਾਵੇ ਤਾਂ ਉਸ ਦਾ ਲਾਭ ਤੁਹਾਨੂੰ ਬਹੁਤ ਜ਼ਿਆਦਾ ਮਿਲਦਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਧਾਰਮਿਕ ਦ੍ਰਿਸ਼ਟੀ ਤੋਂ ਮੱਸਿਆ ਦਾ ਵਿਸ਼ੇਸ਼ ਮਹੱਤਵ ਹੁੰਦਾ ਹੈ। ਇਸ ਦਿਨ ਦਾਨ, ਪਿੱਤਰ ਦੋਸ਼ ਤੋਂ ਵੀ ਮੁਕਤੀ ਮਿਲ ਜਾਂਦੀ ਹੈ ਤੇ ਧਾਰਮਿਕ ਕਰਮ ਵੀ ਇਸ ਦਿਨ ਬਹੁਤ ਜ਼ਿਆਦਾ ਕੀਤੇ ਜਾਂਦੇ ਹਨ, ਜਿਸ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ। ਗਰੁੜ ਪੁਰਾਣ ਦੇ ਅਨੁਸਾਰ ਮੱਸਿਆ ਨੂੰ ਪਰਵਸ਼ ਅਤੇ ਆਪਣੇ ਵਸ ਜਾਂਦੇ ਹਨ ਤੇ ਉਹਨਾਂ ਤੋਂ ਭੋਜਨ ਗ੍ਰਹਿਣ ਕਰਦੇ ਹਨ। ਮਾਤਾ ਪਿਤਾ ਜੀ ਦੇ ਲਈ ਸ੍ਰੇਸ਼ਟ ਇਸ ਨੂੰ ਮੰਨਿਆ ਜਾਂਦਾ ਹੈ।
ਪੰਚਾਂਗ ਦੇ ਅਨੁਸਾਰ ਦੋਸਤੋ, ਮੱਸਿਆ ਦੀ ਸ਼ੁਰੂਆਤ ਸਵੇਰੇ ਤਿੰਨ ਵੱਜ ਕੇ ਦੋ ਮਿੰਟ ਤੋਂ ਸ਼ੁਰੂ ਹੋਵੇਗੀ ਤੇ ਇਸ ਦੀ ਸਮਾਪਤੀ ਗਿਆਰਾਂ ਵੱਜ ਕੇ ਪੰਜਾਹ ਮਿੰਟ ਤੇ ਹੋਵੇਗੀ। ਵੀਹ ਨਵੰਬਰ ਮੱਘਰ ਦੀ ਮੱਸਿਆ ਜੀਵਨ ਦੇ ਵਿੱਚੋਂ ਨਕਾਰਾਤਮਕ ਸ਼ਕਤੀਆਂ ਨੂੰ ਦੂਰ ਕਰਨ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਦੀ ਹੈ। ਇਸ ਦਿਨ ਗੰਗਾ ਨਦੀ ਵਿੱਚ ਇਸ਼ਨਾਨ ਕਰਨਾ ਬਹੁਤ ਵੱਡਾ ਤੁਹਾਡੇ ਲਈ ਆਸ਼ੀਰਵਾਦ ਮੰਨਿਆ ਜਾਂਦਾ ਹੈ। ਨਾਲ ਹੀ ਇਸ ਦਿਨ ਪਿੱਤਰਾਂ ਦਾ ਸ਼ਰਾਧ ਤੇ ਦਰਪਣ ਕਰਨ ਨਾਲ ਪਿੱਤਰਾਂ ਦਾ ਆਸ਼ੀਰਵਾਦ ਵੀ ਤੁਹਾਨੂੰ ਪ੍ਰਾਪਤ ਹੋ ਸਕਦਾ ਹੈ। ਤੁਹਾਡੀ ਜਾਣਕਾਰੀ ਦੇ ਲਈ ਤੁਹਾਨੂੰ ਦੱਸ ਦਈਏ ਕਿ ਇਸ ਦਿਨ ਸੂਰਜ ਗ੍ਰਹਿਣ ਲੱਗਣ ਦੇ ਨਾਲ ਮਹਾਦੁਰਲੱਭ ਸੰਜੋਗ ਵੀ ਬਣਨ ਜਾ ਰਿਹਾ ਹੈ। ਇਹ ਸੂਰਜ ਗ੍ਰਹਿਣ ਕਈ ਰਾਸ਼ੀਆਂ ਤੇ ਆਪਣਾ ਪ੍ਰਭਾਵ ਛੱਡੇਗਾ। ਦੋਸਤੋ, ਹੁਣ ਅਸੀਂ ਤੁਹਾਨੂੰ ਦੱਸ ਦਈਏ ਕਿ ਮਾਤਾ ਲਕਸ਼ਮੀ ਕਿੰਨਾਂ ਰਾਸ਼ੀਆਂ ਦੇ ਉੱਪਰ ਕਿਰਪਾ ਕਰਨ ਵਾਲੀ ਹੈ, ਜਿਸ ਨਾਲ ਇਹਨਾਂ ਦੇ ਘਰ ਵਿੱਚ ਆਉਣ ਵਾਲੀਆਂ ਹਨ ਅਪਾਰ ਖੁਸ਼ੀਆਂ ਹੀ ਖੁਸ਼ੀਆਂ। ਦੋਸਤੋ, ਇਹਨਾਂ ਦੀ ਕਿਰਪਾ ਇਹਨਾਂ ਰਾਸ਼ੀਆਂ ਤੇ ਹੋ ਚੁੱਕੀ ਹੈ। ਮਾਤਾ ਲਕਸ਼ਮੀ ਦੀ ਕਿਰਪਾ ਦੇ ਨਾਲ ਇਹਨਾਂ ਰਾਸ਼ੀ ਵਾਲਿਆਂ ਦੇ ਸਾਰੇ ਦੁੱਖ ਕਸ਼ਟ ਮਿਟਣ ਵਾਲੇ ਹਨ। ਇਹ ਖੁਸ਼ ਨਸੀਬ ਭਾਗਸ਼ਾਲੀ ਰਾਸ਼ੀਆਂ ਦੇ ਵਿੱਚੋਂ ਸਭ ਤੋਂ ਪਹਿਲੀ ਰਾਸ਼ੀ ਆਉਂਦੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਅਪਾਰ ਦ੍ਰਿਸ਼ਟੀ ਬਣੀ ਹੋਈ ਹੈ। ਇਸ ਵਾਰ ਮੱਸਿਆ ਦੇ ਬਣ ਰਹੇ ਦੁਰਲੱਭ ਸੰਜੋਗ ਅਤੇ ਸੂਰਜ ਗ੍ਰਹਿਣ ਲੱਗਣ ਦੇ ਕਾਰਨ ਬਹੁਤ ਸਾਰਾ ਧਨ ਪ੍ਰਾਪਤੀ ਦਾ ਸੰਜੋਗ ਤੁਹਾਡੇ ਲਈ ਬਣਦਾ ਦਿਖਾਈ ਦੇ ਰਿਹਾ ਹੈ। ਭਾਵ ਕਿ ਧਨ ਸੰਬੰਧੀ ਜਿੰਨੀਆਂ ਵੀ ਤੁਹਾਡੀਆਂ ਮੁਸ਼ਕਲਾਂ ਹਨ, ਪਰੇਸ਼ਾਨੀਆਂ ਹਨ, ਉਹ ਦੂਰ ਹੋਣ ਜਾ ਰਹੀਆਂ ਹਨ। ਨਾਲ ਹੀ ਦੱਸ ਦਈਏ ਕਿ ਜਿਹੜੇ ਲੋਕ ਵਪਾਰ ਕਰਦੇ ਹਨ, ਉਹਨਾਂ ਲੋਕਾਂ ਨੂੰ ਧਨ ਕਮਾਉਣ ਦੇ ਬਹੁਤ ਸਾਰੇ ਨਵੇਂ ਅਵਸਰ ਪ੍ਰਾਪਤ ਹੋਣਗੇ। ਉਹਨਾਂ ਦੀ ਤਨਖਾਹ ਵਿੱਚ ਵਾਧਾ ਹੋਵੇਗਾ। ਜਿਹੜੇ ਲੋਕ ਵਿਦੇਸ਼ ਵਿੱਚ ਰਹਿੰਦੇ ਆ, ਉਹਨਾਂ ਦੀ ਤਰੱਕੀ ਦੀ ਪਹਿਲਾਂ ਸੰਭਾਵਨਾ ਨਹੀਂ ਸੀ, ਤਾਂ ਹੁਣ ਉਹ ਬਣ ਰਹੀ ਹੈ, ਹੁਣ ਉਹਨਾਂ ਦੀ ਤਰੱਕੀ ਹੋ ਜਾਵੇਗੀ। ਇਹਨਾਂ ਦੀ ਤਨਖਾਹ ਵਿੱਚ ਵੀ ਵਾਧਾ ਹੋ ਜਾਵੇਗਾ। ਤੇ ਜੋ ਲੋਕ ਵਿਦੇਸ਼ ਵਿੱਚ ਜਿਨ੍ਹਾਂ ਨੂੰ ਪੀ ਆਰ ਨਹੀਂ ਸੀ ਮਿਲੀ, ਤਾਂ ਉਹ ਵੀ ਪੀ ਆਰ ਮਿਲਣ ਦੇ ਸੰਭਾਵਨਾ ਹੈ। ਜੋ ਲੋਕ ਉੱਥੇ ਵਪਾਰੀ ਹਨ, ਉਹਨਾਂ ਨੂੰ ਵਪਾਰ ਵਿੱਚ ਉਹਨਾਂ ਨੂੰ ਵਪਾਰ ਵਿੱਚ ਮੁਨਾਫਾ ਹੁੰਦਾ ਦਿਖਾਈ ਦੇਵੇਗਾ। ਤੁਸੀਂ ਆਪਣੇ ਸਾਰੇ ਹੀ ਕੰਮਾਂ ਨੂੰ ਸਫਲਤਾਪੂਰਵਕ ਪੂਰਾ ਕਰ ਸਕੋਗੇ। ਤੁਹਾਡੇ ਜੀਵਨ ਵਿੱਚ ਹੁਣ ਸਾਰੇ ਹੀ ਦੁੱਖ ਕਸ਼ਟ ਦੂਰ ਹੋਣ ਵਾਲੇ ਹਨ। ਦੋਸਤੋ, ਅਗਲੀ ਖੁਸ਼ ਨਸੀਬ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਾਤਾ ਲਕਸ਼ਮੀ ਦੀ ਕਿਰਪਾ ਦੇ ਨਾਲ ਤੁਹਾਡੇ ਲਈ ਸਮਾਂ ਹੁਣ ਬਹੁਤ ਹੀ ਅਨੁਕੂਲ ਹੈ। ਇਸ ਸਮੇਂ ਦਾ ਤੁਸੀਂ ਭਰਪੂਰ ਲਾਭ ਉਠਾਓ। ਤੁਹਾਡਾ ਹੁਣ ਮਾਣ ਸਨਮਾਨ ਬਹੁਤ ਜ਼ਿਆਦਾ ਵਧਣ ਵਾਲਾ ਹੈ। ਰਾਜਨੀਤਿਕ ਮਾਮਲਿਆਂ ਵਿੱਚ ਤੁਹਾਨੂੰ ਸਫਲਤਾ ਪ੍ਰਾਪਤ ਹੋਵੇਗੀ, ਜਿਸ ਕਾਰਨ ਤੁਹਾਡੀ ਸਮਾਜ ਵਿੱਚ ਪ੍ਰਸ਼ੰਸਾ ਕੀਤੀ ਜਾਵੇਗੀ। ਤੁਹਾਨੂੰ ਸਫਲਤਾ ਦੇ ਨਵੇਂ ਅਵਸਰ ਪ੍ਰਾਪਤ ਹੋਣਗੇ। ਤੁਸੀਂ ਆਪਣੇ ਜੀਵਨ ਵਿੱਚ ਹੁਣ ਅੱਗੇ ਵਧਦੇ ਹੋਏ ਦਿਖਾਈ ਦਿਓਗੇ। ਤੁਹਾਡੇ ਜਿਹੜੇ ਵੀ ਕੰਮ ਕਾਫੀ ਸਮੇਂ ਤੋਂ ਰੁਕੇ ਸਨ, ਉਹ ਹੁਣ ਕਿਸੇ ਨਾ ਕਿਸੇ ਬਹਾਨੇ ਸਫਲਤਾਪੂਰਵਕ ਪੂਰੇ ਹੋ ਜਾਣਗੇ। ਤੁਹਾਨੂੰ ਧਨ ਪ੍ਰਾਪਤੀ ਦੇ ਬਹੁਤ ਸਾਰੇ ਨਵੇਂ ਸੰਜੋਗ ਦਿਖਾਈ ਦੇ ਰਹੇ ਹਨ। ਸਮਾਜਿਕ ਚੇਤਨਾ, ਸਫਲਤਾ ਤੁਹਾਡਾ ਕਾਰਨ ਬਣ ਸਕਦੀ ਹੈ। ਅਚਾਨਕ ਤੁਹਾਨੂੰ ਲਾਭ ਪ੍ਰਾਪਤੀ ਦੇ ਯੋਗ ਹਨ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਵ੍ਰਿਸ਼ਕ ਰਾਸ਼ੀ। ਵ੍ਰਿਸ਼ਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਜਲਦ ਹੀ ਤੁਹਾਡਾ ਮਹਾਸੰਜੋਗ ਕਿਸੇ ਨਵੇਂ ਸੰਦੇਸ਼ ਨੂੰ ਲੈ ਕੇ ਆ ਰਿਹਾ ਹੈ, ਜਿਸ ਵਿੱਚ ਤੁਹਾਡੇ ਲਈ ਬਹੁਤ ਹੀ ਧਨ ਪ੍ਰਾਪਤੀ ਦੇ ਸੰਜੋਗ ਬਣਦੇ ਦਿਖਾਈ ਦੇ ਰਹੇ ਹਨ। ਤੁਹਾਡੇ ਦੁਆਰਾ ਕੀਤੇ ਗਏ ਮਿਹਨਤ ਦਾ ਹੁਣ ਤੁਹਾਨੂੰ ਫਲ ਪ੍ਰਾਪਤ ਹੋਵੇਗਾ, ਜਿਸ ਨਾਲ ਤੁਹਾਡੀ ਆਰਥਿਕ ਸਥਿਤੀ ਪਹਿਲਾਂ ਨਾਲੋਂ ਮਜ਼ਬੂਤ ਹੋ ਜਾਵੇਗੀ। ਤੁਹਾਡੇ ਕੰਮ ਜਿਹੜੇ ਕਾਫੀ ਸਮੇਂ ਤੋਂ ਰੁਕੇ ਸਨ, ਉਹ ਸਫਲਤਾਪੂਰਵਕ ਪੂਰੇ ਹੋ ਜਾਣਗੇ। ਕਿਸੇ ਇਸ ਤਰ੍ਹਾਂ ਦੇ ਦੋਸਤ ਦੇ ਨਾਲ ਤੁਹਾਡੀ ਮੁਲਾਕਾਤ ਹੋਵੇਗੀ, ਜਿਸ ਨਾਲ ਤੁਹਾਨੂੰ ਅਨੇਕਾਂ ਹੀ ਧਨ ਪ੍ਰਾਪਤੀ ਦੇ ਲਾਭ ਦਿਖਾਈ ਦੇ ਰਹੇ ਹਨ। ਜੀਵਨ ਸਾਥੀ ਦਾ ਤੁਹਾਡੀ ਜ਼ਿੰਦਗੀ ਵਿੱਚ ਪੂਰਾ ਸਹਿਯੋਗ ਰਹੇਗਾ। ਤੁਹਾਡੀ ਮਧੁਰ ਬਾਣੀ ਦੇ ਕਾਰਨ ਤੁਹਾਡੇ ਉੱਪਰ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਬਣ ਚੁੱਕੀ ਹੈ। ਤੁਸੀਂ ਹੁਣ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋਗੇ ਤੇ ਆਪਣੇ ਜੀਵਨ ਦੇ ਵਿੱਚ ਅੱਗੇ ਵਧੋਗੇ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਭਗਵਾਨ ਕਿ ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਤੇ ਹੋ ਗਈ ਹੈ। ਤੁਸੀਂ ਹੁਣ ਧਨ ਲਾਭ ਪ੍ਰਾਪਤੀ ਕਰੋਗੇ, ਤੁਹਾਡੇ ਵਪਾਰ ਵਿੱਚ ਤਰੱਕੀ ਹੋਵੇਗੀ। ਜਿਹੜੇ ਲੋਕ ਨੌਕਰੀ ਕਰ ਰਹੇ ਹਨ, ਉਹਨਾਂ ਨੂੰ ਪ੍ਰਮੋਸ਼ਨ ਮਿਲਣ ਦੇ ਯੋਗ ਬਣ ਰਹੇ ਹਨ, ਜਿਸ ਨਾਲ ਉਹਨਾਂ ਦੀ ਤਨਖਾਹ ਵਿੱਚ ਵਾਧਾ ਹੋਣ ਦੀ ਸੰਭਾਵਨਾ ਹੈ। ਜਿਹੜੇ ਲੋਕ ਵਿਦੇਸ਼ ਜਾ ਕੇ ਨੌਕਰੀ ਕਰਨ ਦਾ ਸੁਪਨਾ ਦੇਖ ਰਹੇ ਹਨ, ਉਹਨਾਂ ਦਾ ਇਹ ਸੁਪਨਾ ਪੂਰਾ ਹੋਵੇਗਾ। ਤੁਹਾਡੇ ਤੇ ਮਾਤਾ ਲਕਸ਼ਮੀ ਜੀ ਦੀ ਵਿਸ਼ੇਸ਼ ਕਿਰਪਾ ਬਣੀ ਹੋਈ ਹੈ। ਜਿਹੜੇ ਲੋਕ ਵਪਾਰ ਕਰਦੇ ਹਨ, ਉਹਨਾਂ ਨੂੰ ਮੁਨਾਫਾ ਵੱਧ ਹੋ ਜਾਵੇਗਾ। ਵਪਾਰ ਦੀ ਨਵੇਂ-ਨਵੇਂ ਅਵਸਰ ਪ੍ਰਾਪਤ ਹੋ ਜਾਣਗੇ। ਲੋਕ ਜੋ ਲੋਕ ਸੰਤਾਨ ਦੀ ਇੱਛਾ ਰੱਖਦੇ ਹਨ, ਉਹਨਾਂ ਨੂੰ ਸੰਤਾਨ ਪ੍ਰਾਪਤੀ ਵੀ ਹੋ ਜਾਵੇਗੀ। ਜੇਕਰ ਤੁਸੀਂ ਕੋਈ ਨਵਾਂ ਵਾਹਨ ਜਾਂ ਨਵਾਂ ਘਰ ਖਰੀਦਣਾ ਚਾਹੁੰਦੇ ਹੋ, ਇਸ ਸਮੇਂ ਦਾ ਭਰਪੂਰ ਲਾਭ ਉਠਾਓ। ਸਮੇਂ ਨੂੰ ਹੱਥੋਂ ਨਾ ਜਾਣ ਦਿਓ। ਸਮਾਂ ਪੂਰੀ ਤਰ੍ਹਾਂ ਤੁਹਾਡੇ ਪੱਖ ਵਿੱਚ ਹੈ। ਸਮੇਂ ਦਾ ਭਰਪੂਰ ਲਾਭ ਉਠਾਓ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ kumbh rashifal. kumbh rashifal ਵਾਲਿਆਂ ਨੂੰ ਦੱਸ ਦਈਏ ਕਿ ਇਹ ਸਮਾਂ ਤੁਹਾਡੇ ਲਈ ਬਹੁਤ ਵਧੀਆ ਮੌਕੇ ਲੈ ਕੇ ਆ ਰਿਹਾ ਹੈ, ਕਿਉਂਕਿ ਇਸ ਦਿਨ ਮਹਾਸੰਜੋਗ ਹੋਣ ਦੇ ਕਾਰਨ ਮਾਤਾ ਲਕਸ਼ਮੀ ਤੁਹਾਡੇ ਤੇ ਕਿਰਪਾ ਵਰਸਾ ਰਹੀ ਹੈ। ਤੁਹਾਨੂੰ ਮਾਣ ਸਨਮਾਨ ਸਮਾਜ ਵਿੱਚ ਬਹੁਤ ਜ਼ਿਆਦਾ ਮਿਲੇਗਾ, ਕਿਉਂਕਿ ਇਸ ਸਮੇਂ ਤੁਹਾਡੀ ਪ੍ਰਸ਼ੰਸਾ ਕੀਤੀ ਜਾਵੇਗੀ। ਤੁਹਾਨੂੰ ਕੁਝ ਐਸੇ ਨਵੇਂ ਅਵਸਰ ਪ੍ਰਾਪਤ ਹੋਣਗੇ, ਜਿਸ ਨਾਲ ਤੁਹਾਡੇ ਜੀਵਨ ਵਿੱਚ ਵੱਡਾ ਬਦਲਾਅ ਆਵੇਗਾ। ਤੁਹਾਨੂੰ ਕਾਫੀ ਧਨ ਲਾਭ ਹੋਵੇਗਾ। ਤੁਹਾਡੇ ਲਈ ਧਨ ਪ੍ਰਾਪਤੀ ਲਈ ਅਨੇਕਾਂ ਅਵਸਰ ਤੁਹਾਨੂੰ ਪ੍ਰਾਪਤ ਹੋਣਗੇ, ਜਿਸ ਨਾਲ ਤੁਹਾਡੇ ਘਰ ਦੀ ਆਰਥਿਕ ਸਥਿਤੀ ਬਦਲ ਜਾਵੇਗੀ। ਤੁਹਾਨੂੰ ਸੰਤਾਨ ਪ੍ਰਾਪਤੀ ਦੇ ਯੋਗ ਬਣਦੇ ਦਿਖਾਈ ਦੇ ਰਹੇ ਹਨ। ਤੁਹਾਨੂੰ ਅਪਾਰ ਖੁਸ਼ੀਆਂ ਪ੍ਰਾਪਤ ਹੋ ਜਾਣਗੀਆਂ, ਜਿਸ ਨਾਲ ਤੁਹਾਡਾ ਜੀਵਨ ਬਦਲ ਜਾਵੇਗਾ। ਇਸ ਲਈ ਇਸ ਸਮੇਂ ਦਾ ਭਰਪੂਰ ਲਾਭ ਉਠਾਓ, ਸਮੇਂ ਨੂੰ ਹੱਥੋਂ ਨਾ ਜਾਣ ਦਿਓ। ਦੋਸਤੋ, ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਧਨ ਰਾਸ਼ੀ। ਧਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਵਾਰ ਮੱਸਿਆ ਤੇ ਬਣ ਰਹੇ ਮਹਾਦੁਰਲੱਭ ਸੰਜੋਗ ਤੇ ਤੁਹਾਡਾ ਜੀਵਨ ਬਦਲ ਜਾਵੇਗਾ, ਕਿਉਂਕਿ ਇਸ ਵਾਰ ਸੂਰਜ ਗ੍ਰਹਿਣ ਵੀ ਲੱਗਣ ਜਾ ਰਿਹਾ ਹੈ ਤੇ ਇਸ ਗ੍ਰਹਿਣ ਦੇ ਵਿੱਚ ਤੁਹਾਡੀ ਰਾਸ਼ੀ ਦੇ ਵਿੱਚ ਬਹੁਤ ਸਾਰੇ ਪਰਿਵਰਤਨ ਹੋਣਗੇ। ਕੋਈ ਵੱਡੀ ਖੁਸ਼ਖਬਰੀ ਤੁਹਾਨੂੰ ਮਿਲ ਸਕਦੀ ਹੈ। ਤੁਹਾਡੇ ਗ੍ਰਹਿ ਚਾਲ ਚੱਲਣ ਵਾਲੇ ਹਨ। ਤੁਹਾਡੀ ਮਿਹਨਤ ਦਾ ਤੁਹਾਨੂੰ ਫਲ ਪ੍ਰਾਪਤ ਹੋਵੇਗਾ, ਜਿਸ ਨਾਲ ਤੁਹਾਡੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਹੀਂ ਰਹੇਗਾ। ਤੁਹਾਡੇ ਰੁਕੇ ਹੋਏ ਕੰਮ ਹੁਣ ਸਫਲਤਾਪੂਰਵਕ ਪੂਰੇ ਹੋਣਗੇ। ਪਰਿਵਾਰ ਤੇ ਦੋਸਤਾਂ ਦਾ ਪੂਰਾ ਸਾਥ ਮਿਲੇਗਾ, ਕਿਉਂਕਿ ਮਾਤਾ ਲਕਸ਼ਮੀ ਦੀ ਕਿਰਪਾ ਵੀ ਤੁਹਾਡੇ ਤੇ ਬਣ ਚੁੱਕੀ ਹੈ। ਤੁਹਾਡੇ ਜੀਵਨ ਦੀਆਂ ਸਾਰੀਆਂ ਪਰੇਸ਼ਾਨੀਆਂ ਹੁਣ ਖਤਮ ਹੋਣ ਜਾ ਰਹੀਆਂ ਹਨ, ਜਿਸ ਨਾਲ ਤੁਹਾਡਾ ਜੀਵਨ ਬਦਲ ਜਾਵੇਗਾ। ਦੋਸਤੋ, ਇਹ ਸੀ ਉਹ ਛੇ ਖੁਸ਼ਨਸੀਬ ਤੇ ਭਾਗਸ਼ਾਲੀ ਰਾਸ਼ੀਆਂ ਜਿਨ੍ਹਾਂ ਦਾ ਇਸ ਵਾਰ ਮੱਘਰ ਦੀ ਮੱਸਿਆ ਤੇ ਸੂਰਜ ਗ੍ਰਹਿਣ ਤੇ ਬਣ ਰਹੇ ਮਹਾ ਦੁਰਲੱਭ ਸੰਜੋਗ ਦੇ ਕਾਰਨ ਜੀਵਨ ਬਦਲਣ ਵਾਲਾ ਹੈ, ਜਿਨ੍ਹਾਂ ਨੂੰ ਮਿਲਣ ਵਾਲੀਆਂ ਹਨ ਖੁਸ਼ੀਆਂ ਹੀ ਖੁਸ਼ੀਆਂ ਅਤੇ ਧਨ ਨਾਲ ਜੋ ਮਾਲਾ ਮਾਲ ਹੋਣ ਵਾਲੀਆਂ ਹਨ। ਦੋਸਤੋ, ਇਹ ਜਾਣਕਾਰੀ ਵਧੀਆ ਲੱਗੀ ਤਾਂ ਹੋਰ ਵੀ ਅੱਗੇ ਸ਼ੇਅਰ ਕਰ ਦਿਓ ਵੀਡੀਓ ਨੂੰ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਧੰਨਵਾਦ।